ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਮੈਂ ਇਸ ਵਕਤ ਖੜਾ ਵਾਂ ਲੁਧਿਆਣੇ ਦੇ ਸਤਲੁਜ ਦਰਿਆ ਤੇ, ਔਰ ਇੱਕ ਬੰਨੇ ਮੇਰੇ ਕਾਲਾ ਪਾਣੀ ਆ, ਦੂਜੇ ਬੰਨੇ ਚਿੱਟਾ ਪਾਣੀ ਆ। ਇੱਕ ਬੰਨੇ ਨਰਕ ਤੇ ਦੂਜੇ ਬੰਨੇ ਸਵਰਗ। ਇਹ ਲੁਧਿਆਣੇ ਦਾ ਸਤਲੁਜ ਦਰਿਆ ਵਾ ਤੇ ਆ ਬੁੱਢਾ ਦਰਿਆ, ਜਿਸ ਨੂੰ ਅੱਜਕੱਲ ਬੁੱਢਾ ਨਾਲਾ ਕਿਹਾ ਜਾਂਦਾ, ਬੜਾ ਚਰਚਾ ਦਾ ਵਿਸ਼ਾ ਬਣਿਆ। ਔਰ ਇਹ ਪਾਣੀ ਦੇ ਵਿੱਚ ਮੌਤ ਕਿੱਦਾਂ ਵੰਡੀ ਜਾ ਰਹੀ ਆ, ਦੇਖੋ। ਇਹ ਜ਼ਹਿਰਾਂ ਪਾਣੀ ਦੇ ਵਿੱਚ, ਅੰਮ੍ਰਿਤ ਵਰਗੇ ਪਾਣੀ ਦੇ ਵਿੱਚ ਜ਼ਹਿਰਾਂ ਘੋਲੀਆਂ ਜਾਣ ਡੀਆਂ। ਕਿਸ ਤਰੀਕੇ ਦੇ ਨਾਲ ਗੰਦ ਪਾਇਆ ਜਾਂਦਾ, ਕਿੰਨੀ ਗੰਦਗੀ ਪਾਈ ਜਾਂਦੀ। ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਕਹਿੰਦੇ ਵੀ ਆਲੇ ਦੁਆਲੇ ਸਾਫ਼ ਸੁਥਰਾ ਰੱਖੋ, ਗੰਗਾ ਨੂੰ ਸਾਫ਼ ਕਰਾ ਲਓ, ਜਮਨਾ ਨੂੰ ਸਾਫ਼ ਕਰਾ ਲਓ। ਆ ਸਾਡੇ ਪੰਜਾਬ ਦੇ ਦਰਿਆ ਜਿਹੜੇ ਆ, ਇਹਨਾਂ ਵੱਲ ਤੇ ਕੋਈ ਧਿਆਨ ਹੀ ਨਹੀਂ ਦਿੰਦਾ, ਸਾਡਾ ਲੀਡਰ ਕੋਈ ਨਹੀਂ ਬੋਲਦਾ। ਕਹਿੰਦੇ ਜਿਸ ਤਨ ਲੱਗੇ ਉਹੀ ਜਾਣੇ, ਕੌਣ ਜਾਣੇ ਪੀੜ ਪਰਾਈ। ਜਿਹਦੇ ਤਨ ਤੇ ਲੱਗਦੀ ਉਹੀ ਜਾਣਦਾ। ਇਹਦਾ ਸੰਤਾਪ ਜਿਹੜਾ ਵਾ ਨਾ, ਜਿਹੜੇ ਲੋਕ ਭੋਗਦੇ ਉਹਨਾਂ ਨੂੰ ਪਤਾ। ਮਾਝੇ ਨੂੰ, ਮਾਲਵੇ ਨੂੰ, ਦੁਆਬੇ ਨੂੰ ਇਹ ਜਿਹੜੀ ਮੌਤ ਆ ਵੰਡੀ ਜਾ ਰਹੀ ਲੁਧਿਆਣੇ ਦੇ ਚੰਦ ਉਹਨਾਂ ਲੋਕਾਂ ਵੱਲੋਂ, ਜੋ ਪਾਣੀ ਵਿੱਚ ਤਰ੍ਹਾਂ ਤਰ੍ਹਾਂ ਦੇ ਗੰਦੇ ਕੈਮੀਕਲ ਪਾ ਕੇ ਗੰਦਗੀ ਮੌਤ ਵੰਡ ਕੇ ਘੱਲ ਰਹੇ, ਕੈਂਸਰ ਵਰਗੀਆਂ ਤੇ ਕਾਲੇ ਪੀਲੀਏ ਵਰਗੀਆਂ ਭਿਆਨਕ ਬਿਮਾਰੀਆਂ ਦੇ ਰਹੇ ਆ। ਕਿਉਂ ਸਾਡਾ ਭਾਈ ਕਸੂਰ ਤੇ ਦੱਸ ਦਿਓ, ਕਸੂਰ ਕੀ ਆ? ਇਹ ਸਤਲੁਜ ਦਰਿਆ ਜਾ ਕੇ ਬਿਆਸ ਦੇ ਨਾਲ ਹਰੀਕਿਆਂ ਇਕੱਠੇ ਹੁੰਦੇ ਆ, ਔਰ ਬੜੇ ਲੋਕੀ ਸ਼ੌਂਕ ਨਾਲ ਮੱਛੀ ਖਾਂਦੇ, ਤੇ ਹੁਣ ਤੇ ਮੱਛੀ 'ਚ ਵੀ ਕੈਂਸਰ ਪਾਈ ਗਈ ਆ। ਔਰ ਆਲੇ ਦੁਆਲੇ ਇੱਥੇ ਪੰਜ ਮਿੰਟ ਨਹੀਂ ਤੁਸੀਂ ਖਲੋ ਸਕਦੇ। ਵਾਤਾਵਰਨ ਨੂੰ ਇੰਨਾ ਦੂਸ਼ਿਤ ਕਰਤਾ, ਇੰਨੇ ਕਿ ਇੱਥੇ ਕੈਮੀਕਲ, ਇੰਨੀ ਕਿ ਇੱਥੇ ਗੰਦਗੀ ਆ। ਭਰਾਓ, ਰੱਬ ਦਾ ਵਾਸਤਾ, ਉਹ ਤੁਸੀਂ ਕਸੂਰ ਤੇ ਦੱਸ ਦਿਓ, ਪੰਜਾਬ ਦੇ ਲੋਕਾਂ ਦਾ ਕਸੂਰ ਕੀ ਆ? ਇੰਨੇ ਮਤਲਬ ਰੌਲਾ ਪੈ ਗਿਆ, ਇੰਨਾ ਕੁਝ ਹੋ ਗਿਆ, ਪੰਜਾਬ ਦੇ ਲੀਡਰਾਂ ਚੋਂ ਕੋਈ ਨਹੀਂ ਬੋਲਿਆ ਸਵਾਏ ਗੁਰੂ ਨਗਰੀ ਦਾ ਐਮਪੀ ਗੁਰਜੀਤ ਸਿੰਘ ਔਜਲਾ, ਕਿਉਂਕਿ ਉਹਨਾਂ ਦੇ ਘਰ ਦੇ ਗਾੜੀਆਂ ਵੀ ਡਰੇਨ ਨਿਕਲਦੀ, ਉਹਨਾਂ ਨੂੰ ਪਤਾ ਲੋਕਾਂ ਦਾ ਦੁੱਖ, ਤਕਲੀਫ, ਦਰਦ ਕੀ ਹੁੰਦੀ ਆ। ਕਹਿੰਦੇ ਜਿਸ ਤਨ ਲੱਗੇ ਉਹੀ ਜਾਣੇ। ਉਹਨੂੰ ਪਤਾ ਸੀਗਾ, ਉਹ ਤਾਂ ਹੀ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਬੋਲਿਆ ਕਿ ਲੁਧਿਆਣੇ ਦੇ ਲੋਕ ਸੰਤਾਪ ਹੰਢਾ ਰਹੇ ਆ, ਇਦਾਂ ਹੀ ਮਾਝੇ ਮਾਲਵੇ ਦੇ ਲੋਕ ਸੰਤਾਪ ਹੰਢਾ ਰਹੇ ਆ, ਤੁਸੀਂ ਕਿਉਂ ਨਹੀਂ ਧਿਆਨ ਦਿੰਦੇ? ਭਾਈ, ਲੋਕੀ ਟੈਕਸ ਦਿੰਦੇ ਤੁਹਾਨੂੰ, ਹਰ ਚੀਜ਼ ਦਾ ਤੁਸੀਂ ਟੈਕਸ ਲੈਂਦੇ ਤੇ ਬੰਦੇ ਦੇ ਆਖਰੀ ਸਾਹ ਤੱਕ ਤੁਸੀਂ ਜਾਨ ਨਹੀਂ ਜੇ ਲੋਕਾਂ ਦੀ ਛੱਡਦੇ। ਰੋਡ ਤੇ ਚਲੋ ਤਾਂ ਟੋਲ ਟੈਕਸ, ਗੱਡੀ ਲੈ ਲਈਏ ਤਾਂ ਰੋਡ ਟੈਕਸ, ਹਰ ਚੀਜ਼ ਦਾ ਜਦੋਂ ਟੈਕਸ ਲੈਂਦੇ, ਖਾਣ ਪੀਣ ਵਾਲੀਆਂ ਚੀਜ਼ਾਂ ਦਾ ਟੈਕਸ ਲੈਂਦੇ, ਤੇ ਆ ਤੁਸੀਂ ਕੀ ਦੇ ਰਹੇ ਹੋ ਸਾਨੂੰ? ਮੌਤ। ਇਹ ਮੌਤ ਦਾ ਵੀ ਟੈਕਸ ਲੈ ਰਹੇ ਹੋ ਸਾਡੇ ਕੋਲ। ਤੇ ਰੱਬ ਦਾ ਵਾਸਤਾ, ਸਰਕਾਰ ਜਿਹੜੀ ਅੱਖਾਂ ਤੇ ਪੱਟੀ ਬੰਨ੍ਹ ਕੇ ਖਲੋਤੀ, ਕਿਤੇ ਨਹੀਂ ਤੁਹਾਡੀਆਂ ਵੋਟਾਂ ਖਰਾਬ ਹੁੰਦੀਆਂ। ਉਹ ਕਿਤੇ ਤੇ ਤੁਸੀਂ ਰੱਬ ਦੀ ਦਰਗਾਹ 'ਚ ਤੇ ਸਿਰ ਚੁੱਕ ਕੇ ਖਲੋਗੇ ਵੀ ਕੋਈ ਚੰਗਾ ਕੰਮ ਕੀਤਾ। ਅੱਜ ਕੱਲ ਮੈਂ ਵੇਖ ਰਿਹਾ ਵੀ ਬਹੁਤ ਸਾਰੇ ਲੋਕ ਜਿਹੜੇ ਕਹਿੰਦੇ ਹੁੰਦੇ ਸੀ ਅਸੀਂ ਪਾਣੀਆਂ ਦੇ ਰਾਖੇ, ਉਹ ਕਿੱਥੇ ਪਾਣੀਆਂ ਦੇ ਰਾਖੇ? ਤੁਸੀਂ ਆ ਵੇਖੋ, ਆ ਪਾਣੀਆਂ ਦਾ ਹਾਲਾਤ ਕੀ ਬਣਾਤਾ। ਆ ਸਤਲੁਜ ਤੇ ਆ ਬੁੱਢਾ ਨਾਲੇ, ਮਤਲਬ ਨਾਲਾ ਹੀ ਬਣਾਤਾ ਇਹਨੂੰ ਦਰਿਆ ਤੋਂ। ਤੇ ਇਹ ਹਾਲਾਤ ਪੰਜਾਬ ਦੇ ਲੋਕੋ, ਕੌਣ ਜ਼ਿੰਮੇਵਾਰ ਇਹਦਾ? ਜ਼ਿੰਮੇਵਾਰ ਉਹ ਚੰਦ ਲੋਕ ਨੇ ਜਿਨ੍ਹਾਂ ਲੋਕਾਂ ਨੇ ਠੇਕਾ ਲੈ ਲਿਆ ਲੋਕਾਂ ਨੂੰ ਮਾਰਨ ਦਾ।
ਲੋਕਾਂ ਨੂੰ ਮਾਰਨ ਦਾ ਉਹਨਾਂ ਨੂੰ ਪਰਮਿਟ ਦੇ ਦਿੱਤਾ ਗਿਆ ਵੀ ਜੋ ਕਰਨਾ ਕਰੋ ਖੁੱਲ੍ਹੇਆਮ, ਤੁਹਾਨੂੰ ਕੋਈ ਨਹੀਂ ਰੋਕੂ। ਤੇ ਆਹ ਸਾਨੂੰ ਮੌਤ ਦਿੱਤੀ ਜਾ ਰਹੀ ਆ। ਇਹ ਮੌਤ ਜਾ ਕੇ ਹਰੀਕਿਆਂ ਦਰਿਆ ਦੇ ਵਿੱਚ ਇਕੱਠੀ ਹੋਣੀ ਤੇ ਉੱਥੋਂ ਰਾਜਸਥਾਨ, ਮਾਝਾ, ਮਾਲਵਾ, ਦੁਆਬਾ ਸਾਰਿਆਂ ਨੂੰ ਇਹਨੇ ਲਪੇਟ 'ਚ ਲੈ ਲੈਣਾ। ਇਸ ਕਰਕੇ ਰੱਬ ਦਾ ਵਾਸਤਾ, ਪਾਣੀ ਵਿੱਚ ਗੰਦਗੀ ਪਾਉਣੀ ਬੰਦ ਕਰਿਓ, ਕੁਛ ਤੇ ਰੱਬ ਤੋਂ ਡਰੋ, ਇਹਦੇ ਹੱਲ ਕੱਢਿਆ ਜਾਵੇ। ਪ੍ਰਸ਼ਾਸਨ ਦੀ ਮਰਜ਼ੀ ਹੋਵੇ, ਜੇ ਮੁੱਖ ਮੰਤਰੀ ਜਾਂ ਪ੍ਰਧਾਨ ਮੰਤਰੀ ਹੁੰਦੇ, ਮਿੰਟੋ ਮਿੰਟ ਸੜਕਾਂ ਤਿਆਰ ਹੋ ਜਾਂਦੀਆਂ ਰਾਤੋਂ ਰਾਤ। ਤੇ ਕੀ ਇਹ ਕਿੱਡਾ ਕੁ ਕੰਮ ਆ? ਇਹਦਾ ਵੀ ਹੱਲ ਹੋ ਸਕਦਾ। ਫੈਕਟਰੀ ਵਾਲਿਆਂ ਦਾ ਅਸੀਂ ਨਹੀਂ ਕਹਿੰਦੇ ਕੋਈ, ਉਹਨਾਂ ਨਾਲ ਸਾਡਾ ਰੋਸ ਨਹੀਂ ਆ, ਉਹ ਤੁਹਾਨੂੰ ਟੈਕਸ ਦਿੰਦੇ, ਤੁਸੀਂ ਭਾਈ ਉਹਨਾਂ ਦੇ ਪਾਣੀ ਦਾ ਅਰੇਂਜ ਕਰੋ, ਕਿਤੇ ਸੀਵਰੇਜ 'ਚ ਸੁੱਟੋ, ਕਿਤੇ ਹੋਰ ਸੁੱਟੋ, ਪਾਣੀ 'ਚ ਕੱਲ ਹੀ ਸੁੱਟਣ ਦੇ ਜੇ। ਸਾਫ਼ ਸੁਥਰੇ ਪਾਣੀ 'ਚ ਤਾਂ ਨਾ ਨਾ ਗੰਦਗੀ ਪਾਓ। ਇਹ ਗੈਰ ਕਾਨੂੰਨੀ ਕੰਮ ਹੈ ਔਰ ਖੁਦ ਸਰਕਾਰ ਇਸ ਨੂੰ ਸ਼ਹਿ ਦੇ ਰਹੀ ਆ। ਹੋਰ ਕੋਈ ਹੁੰਦਾ ਗਰੀਬ ਬੰਦਾ, ਮਾੜਾ ਜਿਹਾ ਕਿਤੇ ਕਿਤੇ ਪਾਣੀ ਖਲੋ ਜਾਂਦਾ ਤੇ ਕੱਟ ਕੇ ਚਲਾਨ ਹੱਥ 'ਚ ਤੇ ਫੜ ਕੇ ਬੰਦਾ ਅੰਦਰ। ਤੇ ਇਹ ਦੱਸੋ ਮੈਨੂੰ ਵੀ ਇਹਦਾ ਹੱਲ ਕੋਈ ਹੈਗਾ ਵਾ? ਜਿਹਦਾ ਹੱਲ ਹੈਗਾ ਤੇ ਕਰੋ। ਕਿੱਥੇ ਆ ਪੋਲੂਸ਼ਨ ਬੋਰਡ, ਕਿੱਥੇ ਆ ਸਰਕਾਰ, ਕਿੱਥੇ ਆ ਅਧਿਕਾਰੀ ਨਹਿਰੀ ਵਿਭਾਗ ਦੇ? ਸੋ ਰੱਬ ਦਾ ਵਾਸਤਾ ਭਰਾਓ, ਬਚਾ ਲਓ ਪੰਜਾਬ ਦੀ ਜਵਾਨੀ ਨੂੰ, ਬਚਾ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।